ਸਾਡਾ ਟੀਵੀ ਦੇਖਣ ਦਾ ਸਟਾਈਲ ਬਹੁਤ ਸੇਮ ਹੈ, ਟੇਢਾ ਮੂੰਹ ਕਰਕੇ ਐਂ ਦੇਖ ਦੋਨੋਂ ਜਾਣੇ, ਮਤਲਬ ਧੌਣ ਇੱਦਾਂ ਹੁੰਦੀ ਹੈ, ਅੱਖਾਂ ਇੱਧਰ ਹੁੰਦੀਆਂ।
ਉਹ ਕਹਿੰਦੇ ਪਿਓ ਪੁੱਤ ਦੀਆਂ ਰਲਦੀਆਂ ਕਈ ਹੈਬਿਟਾਂ, ਉਹ ਤੋਂ ਪੱਗ ਦਾ ਸਟਾਈਲ ਸੇਮ ਸੇਮ ਜੱਟੀ।
ਹਾਂ ਹਾਂ ਹਾਂ, ਫਿਰ ਤੁਰਨ ਦਾ ਸਟਾਈਲ ਉਹ ਵੀ ਸਾਡਾ ਕਾਫੀ ਹੱਦ ਤੱਕ ਸੇਮ ਹੈ।
ਅਰੇ ਵਾਹ!
ਉਹ ਵੀ ਨਹੀਂ ਮੈਨੂੰ ਗੱਲ ਵਧੀਆ ਲੱਗਦੀ ਬਈ, ਜਿਵੇਂ ਕਈ ਲੋਕ ਕਹਿ ਦਿੰਦੇ ਨੇ ਨਾ, ਯਾਰ ਮੈਂ ਤਾਂ ਦੂਏ ਕਮਰੇ ਜਾ ਕੇ ਬੈਠਿਆ ਉਸ ਕਰੈਕਟਰ ਦੇ ਵਿੱਚ ਵੜਨਾ ਸੀ, ਫੀਲ ਕੀਤਾ ਹੈ ਨਾ, ਮੈਨੂੰ ਤਾਂ ਬਾਈ 2 ਮਹੀਨੇ ਲੱਗ ਗਏ ਉਹ 'ਚੋਂ ਨਿਕਲਣ।
ਫੀਲ ਕੀਤਾ। ਹਾਂ।
ਉਹ ਵੀ ਮੈਨੂੰ ਬਹੁਤ ਜਲੂਸ ਗੱਲਾਂ ਲੱਗਦੀਆਂ। ਉਹ ਵੀ ਨਹੀਂ ਮੈਨੂੰ ਗੱਲ ਵਧੀਆ ਲੱਗਦੀ ਬਈ, ਜਿਵੇਂ ਕਈ ਲੋਕ ਕਹਿ ਦਿੰਦੇ ਨੇ ਨਾ ਵੀ ਯਾਰ ਮੈਂ ਤਾਂ ਫਿਰ ਨਾ ਥੋੜ੍ਹੀ ਦੇਰ ਦੂਏ ਕਮਰੇ ਜਾ ਕੇ ਬੈਠਿਆ ਉਸ ਕਰੈਕਟਰ ਦੇ ਵਿੱਚ ਵੜਨਾ ਸੀ, ਉਹਦੇ 'ਚ ਫੀਲ ਕੀਤਾ ਹੈ ਨਾ, ਮੈਨੂੰ ਤਾਂ ਬਾਈ 2 ਮਹੀਨੇ ਲੱਗ ਗਏ ਉਹ 'ਚੋਂ ਨਿਕਲਣ।
ਹੂੰ। ਹਾਂ, ਫੀਲ ਕੀਤਾ। ਹਾਂ।
ਉਹ ਵੀ ਮੈਨੂੰ ਬਹੁਤ ਜਲੂਸ ਗੱਲਾਂ ਲੱਗਦੀਆਂ।
ਬੋਰਿੰਗ ਲੱਗਦੀ ਹੈ? <laughs>
ਉਹਦਾ ਰੀਜ਼ਨ ਇਹ ਹੈ ਬਾਈ, ਫਿਰ ਤੁਸੀਂ ਪ੍ਰੋਫੈਸ਼ਨਲ ਕਾਹਦੇ ਹੋ ਫਿਰ?
ਹੂੰ, ਅਗਰ ਤੁਸੀਂ ਕੁਇਕ ਐਕਟਿੰਗ ਨਹੀਂ ਕਰ ਸਕਦੇ।
ਐਕਟਰ ਦਾ ਮਤਲਬ ਹੀ ਇਹ ਹੈ ਵੀ ਆਪਾਂ ਦੋਨੋਂ ਜਾਣੇ ਬੈਠੇ, ਇੱਧਰੋਂ ਕੈਮਰਾ ਹੋਇਆ ਅਤੇ ਆਹ ਔਨ ਹੋ ਗਿਆ,
ਹੂੰ। ਸਿਚੁਏਸ਼ਨ ਦੇ ਦੱਸਤੀ, ਤੁਸੀਂ ਐਕਟ ਕਰੋ। ਹੂੰ।
ਫਿਰ ਤਾਂ ਤੁਸੀਂ ਪ੍ਰੋਫੈਸ਼ਨਲ ਐਕਟਰ ਹੀ ਨਹੀਂ ਹੈਗੇ। ਵੀ ਜੇ ਤੁਹਾਨੂੰ ਐ ਸਦੀਆਂ ਹੀ ਲੱਗ ਜਾਂਦੀਆਂ ਕਰੈਕਟਰ 'ਚ ਵੜਨ ਨੂੰ ਕਿਤੇ ਨਿਕਲਣ ਨੂੰ।
ਕਰਨਾ ਹੀ ਨਹੀਂ ਆਉਂਦਾ। ਸੱਚ ਹੈ।
ਜਿਹੜੇ ਹੁਣ ਏਡੇ ਦਿੱਗਜ ਕਲਾਕਾਰ ਨੇ, ਭਾਵੇਂ bollywood ਦੇ ਨੇ ਭਾਵੇਂ ਪੰਜਾਬ ਦੇ ਨੇ, ਇਸ ਹਿਸਾਬ ਨਾਲ ਤਾਂ ਉਹ ਫਿਲਮਾਂ ਹੀ ਨਾ ਕਰਨ ਵੀ 2-2 ਮਹੀਨੇ ਦਾ ਉਹ ਉਹਨਾਂ ਦੀ ਤਾਂ ਇਹ ਇੱਕ ਸਾਲ ਸਾਲ ਵੀ ਪਲੱਸ ਉਹ ਤਾਂ ਇੱਕ ਫਿਲਮ ਦੇ ਸਾਈਡ ਬਾਏ ਸਾਈਡ ਉਹਨਾਂ ਦੀਆਂ ਦੋ ਹੋਰ ਚੱਲ ਰਹੀਆਂ ਹੁੰਦੀਆਂ।
ਹੂੰ। ਸਾਲ ਸਾਲ ਪੈਂਡਿੰਗਾਂ 'ਚ ਰਹਿਣ। ਸੱਚ ਹੈ। ਇਕੱਠੀਆਂ ਹੀ ਚੱਲੀ ਜਾਂਦੀਆਂ ਨਾਲੇ।
ਹੂੰ
ਪਿਓ ਪੁੱਤ ਦਾ ਰਿਸ਼ਤਾ ਇਹ ਬਹੁਤ ਪਾਕ ਪਵਿੱਤਰ ਰਿਸ਼ਤਾ ਹੈ, ਕਿਉਂਕਿ ਪਿਓ ਪੁੱਤ ਦੀ ਯਾਰੀ, ਪਿਓ ਪੁੱਤ ਦੀ ਯਾਰੀ ਦੀਆਂ ਮਿਸਾਲਾਂ ਆਪਾਂ ਤਾਂ ਸੁਣਦੇ ਆਏ ਹਾਂ ਵੀ ਯਾਰ ਤਾਂ ਪਿਓ ਹੀ ਹੈ ਇੱਕ, ਬਾਕੀ ਜਿੰਨੇ ਮਰਜ਼ੀ ਬਣਾ ਲਓ ਦੁਨੀਆ 'ਤੇ ਤਾਂ ਉਹੀ ਤੁਰੇ ਫਿਰਦੇ ਨੇ।
ਜੀ ਜੀ। ਹੂੰ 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 ਹੂੰ
ਇਕਲੌਤਾ ਯਾਰ ਤੁਹਾਡਾ ਪਿਓ ਆ ਤੁਹਾਡਾ, ਜਿਹੜਾ ਤੁਹਾਡੇ ਐਂਡ ਟਾਈਮ ਤੱਕ ਤੁਹਾਡੇ ਨਾਲ ਖੜੂਗਾ।
ਜੀ।
ਜੇ ਮੈਂ ਤੁਹਾਨੂੰ ਪੁੱਛਾਂ ਵੀ ਇੱਕ ਪਿਓ ਪੁੱਤ ਦੀ ਯਾਰੀ ਕਿਵੇਂ ਦੀ ਹੁੰਦੀ ਹੈ ਤੇ ਕਿਵੇਂ ਦੀ ਹੋਣੀ ਚਾਹੀਦੀ ਹੈ?
ਜੇ ਮੈਂ ਆਪਣੀ ਗੱਲ ਕਰਾਂ, ਜਿਵੇਂ ਜੇ ਆਪਾਂ ਆਪਣੀ ਗੱਲ ਦੱਸੀਏ ਤਾਂ ਸਾਡੀ ਸ਼ੁਰੂ ਤੋਂ ਨਾ, ਮਤਲਬ ਮੈਨੂੰ ਲੱਗਦਾ ਸਾਡੀ ਵੀ ਕੀ ਹਰੇਕ ਦੀ ਇੱਦਾਂ ਹੋਊਗੀ ਵੀ, ਮਤਲਬ ਮੋਸਟ ਆਫ ਦਾ ਬੰਦਿਆਂ ਦੀ, ਕਿ ਜਦੋਂ ਆਪਾਂ ਸ਼ੁਰੂ ਤੋਂ ਲੈ ਕੇ ਮਤਲਬ ਹਾਂ ਇੱਕ ਪਿਆਰ ਇੱਕ ਅਦਬ ਉਹ ਚੀਜ਼ ਰਹਿੰਦੀ ਹੈ, ਅਤੇ ਇੱਕ ਤੁਸੀਂ ਲਾ ਲਓ ਸੌਰਟ ਆਫ ਕੀ ਕਹਿੰਦੇ ਹੁੰਦੇ ਨੇ ਉਹਨੂੰ, ਡਰ ਕਹਿ ਸਕਦੇ ਹੋ ਜਾਂ ਇੱਕ ਝਾਕਾ ਜਿਹਾ ਲਾ ਲਓ ਹੈ ਨਾ, ਵੀ ਉਹ ਚੀਜ਼ ਤਾਂ ਰਹਿੰਦੀ ਹੋਈ ਹੈ ਇਸ ਰਿਸ਼ਤੇ 'ਚ ਮੇਰੇ ਹਿਸਾਬ ਨਾਲ।
ਹੂੰ। ਹੂੰ।
ਵੀ ਭਾਵੇਂ ਡਰ ਕਹਿ ਲਓ ਜਾਂ ਝਾਕਾ ਕਹਿ ਲਓ ਜਾਂ ਕੁਛ, ਮਤਲਬ ਵੀ ਹਾਂ ਉੱਦਾਂ ਨੋ ਡਾਊਟ ਤੁਸੀਂ ਇੰਨਾ ਟਾਈਮ ਸਪੈਂਡ, ਕਿਉਂਕਿ ਜਿਵੇਂ ਡੈਡ ਹੋਣਾ ਦਾ ਇੱਦਾਂ ਸੀਗਾ ਵੀ ਜਦੋਂ ਮੈਂ ਸਕੂਲ 'ਚ ਹੁੰਦਾ ਸੀਗਾ ਤਾਂ ਮੈਂ ਹਮੇਸ਼ਾ ਉਦੋਂ ਛਣਕਾਟਿਆਂ ਦੇ ਸੈੱਟ 'ਤੇ ਵੀ ਜਾਂਦਾ ਹੁੰਦਾ ਸੀਗਾ।
ਹੂੰ, ਡਰ ਵਾਲੀ।
ਫਿਰ ਜਦੋਂ ਮੈਂ ਥੋੜ੍ਹਾ ਜਿਹਾ ਵੱਡੀਆਂ ਕਲਾਸਾਂ 'ਚ ਆਇਆ, ਉਦੋਂ ਫਿਰ ਮੈਂ ਫਿਲਮਾਂ ਜਦੋਂ ਸ਼ੁਰੂ ਹੋ ਗਈਆਂ, ਫਿਲਮਾਂ ਦੇ ਸੈੱਟ 'ਤੇ ਜਾਣਾ ਸ਼ੁਰੂ ਹੋ ਗਿਆ ਹੈ ਨਾ, ਫਿਰ ਚੀਜ਼ਾਂ ਪੁੱਛਣੀਆਂ, ਫਿਰ ਉਹਨਾਂ ਦਾ ਨਾ ਐਕਚੁਅਲੀ ਜੋ ਸਮਝਾਉਣ ਦਾ ਅਤੇ ਪਲੱਸ ਉਹਨਾਂ ਦੀਆਂ ਜੋ ਕੁਆਲਿਟੀਜ਼ ਨੇ, ਜੇ ਪ੍ਰੋਫੈਸ਼ਨਲ ਲਾਈਫ ਦੀ ਗੱਲ ਕਰੀਏ ਤਾਂ ਉਹ ਮੈਨੂੰ ਲੱਗਦਾ ਮੈਂ ਮੈਂ ਨਾ ਉਹਨਾਂ ਦੀ ਇੱਦਾਂ ਨਹੀਂ ਹੈਗਾ ਵੀ ਮੈਂ ਇੰਟੈਂਸ਼ਨਲੀ ਉਹ ਚੀਜ਼ ਕਰ ਰਿਹਾ ਜੋ ਉਹ ਕਰਦੇ ਨੇ, ਬਟ ਜੋ ਉਹਨਾਂ ਦਾ ਹਿਸਾਬ ਆ, ਜੋ ਉਹਨਾਂ ਦਾ ਇੱਕ ਵੇ ਆਫ ਤੁਸੀਂ ਲਾ ਲਓ ਗੱਲ ਕਰਨ ਦਾ ਤਰੀਕਾ ਉਹਨਾਂ ਦਾ, ਜਾਂ ਉਹਨਾਂ ਦਾ ਕੋਈ ਡਿਸਾਈਡ ਕੋਈ ਕਿਸੇ ਚੀਜ਼ ਦੇ ਡਿਸੀਜਨ 'ਤੇ ਪਹੁੰਚਣਾ ਉਹਨਾਂ ਨੇ, ਮੈਨੂੰ ਐਂ ਲੱਗਦਾ ਹੁੰਦਾ ਕਈ ਵਾਰੀ ਮੈਂ ਸੋਚਦਾ ਹੁੰਦਾ ਵੀ ਕਰ ਮੈਂ ਵੀ ਉਹੀ ਚੀਜ਼ ਰਿਹਾ, ਪਰ ਮੈਂ ਕਰ ਅਨਇੰਟੈਂਸ਼ਨਲੀ ਰਿਹਾ, ਵੀ ਮੈਂ ਜਾਣ ਕੇ ਸੋਚ ਕੇ ਨਹੀਂ ਕਰ ਰਿਹਾ ਵੀ ਉਹ ਇੱਦਾਂ ਕਰਦੇ ਨੇ, ਮੈਂ ਕਰ ਦਿੰਦਾ ਉੱਦਾਂ, ਫਿਰ ਮੈਨੂੰ ਬਾਅਦ 'ਚ ਯਾਦ ਆਉਂਦਾ ਅੱਛਾ ਡੈਡ ਵੀ ਇੱਦਾਂ ਕਰਦੇ ਹੁੰਦੇ ਨੇ, ਉਹ ਵੀ ਇੱਦਾਂ ਕਰਦੇ ਨੇ।
ਪਰ ਹੋ ਰਹੀ ਹੈ। ਹਾਂ, ਪਰ ਹੋ ਰਹੀ ਹੈ ਉੱਦਾਂ
ਮਤਲਬ ਮੈਨੂੰ ਲੱਗਦਾ ਅਨਇੰਟੈਂਸ਼ਨਲੀ ਮੈਂ ਬਹੁਤ ਪ੍ਰਭਾਵਿਤ ਹਾਂ ਉਹਨਾਂ ਤੋਂ,
ਤੁਹਾਡੇ ਫਾਦਰ ਸਾਹਿਬ ਤੋਂ। ਕਿਆ ਬਾਤ।
ਪ੍ਰਭਾਵ ਬਹੁਤ ਆ ਉਹਨਾਂ ਦਾ। ਬਟ ਹਾਂ ਕਈ ਚੀਜ਼ਾਂ ਹੁੰਦੀਆਂ ਨੇ, ਮਤਲਬ ਬਹੁਤ ਜਾਣੇ ਮੈਨੂੰ ਕਹਿ ਦਿੰਦੇ ਆ ਜਿਹੜੇ ਮਤਲਬ ਕਲੋਜ਼ ਨੇ ਹੈ ਨਾ, ਜਿਹੜੇ ਰੋਜ਼ ਡੈਡੀ ਨੂੰ ਜਾਂ ਮੈਨੂੰ ਮਿਲਦੇ ਨੇ ਹੈ ਨਾ, ਜਾਂ ਉਹ ਕਹਿ ਦੇਣਗੇ ਜਿਵੇਂ ਮੈਂ ਬੈਠਾ ਹੋਊਂਗਾ, ਸਾਡਾ TV ਦੇਖਣ ਦਾ ਸਟਾਈਲ ਬਹੁਤ ਸੇਮ ਆ, ਅਸੀਂ ਸਾਈਡ ਟੇਢਾ ਮੂੰਹ ਕਰਕੇ ਐਂ ਦੇਖਦੇ ਹਾਂ ਦੋਨੋਂ ਜਾਣੇ ਇੱਦਾਂ, ਮਤਲਬ ਧੌਣ ਇੱਦਾਂ ਹੁੰਦੀ ਆ, ਅੱਖਾਂ ਇੱਧਰ ਹੁੰਦੀਆਂ।
ਮਿਲਦੇ ਨੇ। ਹੂੰ। ਅੱਛਾ, ਉਹ ਕਹਿੰਦੇ ਪਿਓ ਪੁੱਤ ਦੀਆਂ ਰਲਦੀਆਂ ਕਈ ਹੈਬਿਟਾਂ, ਉਹ ਤੋਂ ਪੱਗ ਦਾ ਸਟਾਈਲ ਸੇਮ ਸੇਮ ਜੱਟੀ।
ਹਾਂ ਹਾਂ ਹਾਂ। ਫਿਰ ਤੁਰਨ ਦਾ ਸਟਾਈਲ ਉਹ ਵੀ ਸਾਡਾ ਕਾਫੀ ਹੱਦ ਤੱਕ ਸੇਮ ਹੈ।
ਅਰੇ ਵਾਹ ਵਾਹ,
ਸੋ ਮੈਨੂੰ ਐਂ ਲੱਗਦਾ ਵੀ ਮੈਂ ਬਹੁਤ ਬਹੁਤ ਜ਼ਿਆਦਾ ਹੀ ਪਿਆਰ ਕਰਦਾ ਉਹਨਾਂ ਨੂੰ, ਪਰ ਇੱਦਾਂ ਨਹੀਂ ਹੈਗਾ।
ਸੋਚ ਕੇ ਨਹੀਂ ਕਰਦੇ।
ਹਾਂ ਮੈਂ ਇੱਦਾਂ ਵੀ ਨਹੀਂ ਹੈਗਾ ਵੀ ਜਿਵੇਂ ਲੋਕੀ ਕਹਿੰਦੇ ਆ ਵੀ ਤੁਸੀਂ ਜੱਫੀ ਨਹੀਂ ਪਾਉਂਦੇ ਘਰਦਿਆਂ ਨੂੰ ਜਾਂ ਮੈਂ ਪਾਉਂਦਾ ਵੀ
ਪਾਉਂਦੇ ਹੋ ਤੁਸੀਂ, ਐਕਸਪ੍ਰੈਸ ਕਰਦੇ? ਕਿਉਂਕਿ ਅੱਜ ਕੱਲ੍ਹ ਮੇਰੇ ਵਿੱਚ ਬਹੁਤ ਹੈ।
ਹਾਂ।
ਮੈਂ ਨਾ ਆਪਣੇ ਪਿਓ ਨੂੰ ਮੈਂ ਹੁਣ ਪਾਉਣ ਲੱਗ ਗਿਆ, ਪਤਾ ਨਹੀਂ ਕਿਉਂ, ਪਰ ਮੇਰੇ ਅੰਦਰ ਮੈਂ ਕੌਨਫੀਡੈਂਸ ਜਿਹਾ ਖੜਾ ਕਰਦਾ, ਐਨਰਜੀ ਇਕੱਠੀ ਕਰਦਾ, ਬਾਪੂ ਜਾ ਕੇ ਜੱਫੀ ਪਾਉਣਾ, ਬਾਪੂ ਆ ਜਾ ਤੇਰੇ, ਕੋਈ ਗੱਲ ਨਹੀਂ।
ਹਾਂ ਹਾਂ ਹਾਂ।
ਪਰ ਇਹ ਪਹਿਲਾਂ ਨਹੀਂ ਸੀ, ਪਤਾ ਨਹੀਂ ਕਿਤੇ ਮਨ 'ਚ ਅਦਬ ਸਤਿਕਾਰ ਪੂਰਾ, ਇਹੋ ਜਿਹੀ ਗੱਲ ਨਹੀਂ, ਪਰ ਇੱਕ ਵੈਸੀ ਝਾਕਾ ਮਨ ਦੇ ਵਿੱਚ ਯਾਰ ਵੀ ਮੈਂ ਡੈਡੀ ਨੂੰ ਲਵ you ਕਿਵੇਂ ਕਵਾਂ, ਕਿਵੇਂ ਕਹਾਂ ਯਾਰ, ਹੈ ਨਾ?
ਹੂੰ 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 ਹੂੰ। ਹਾਂ ਇਹ ਚੀਜ਼ ਹੁੰਦੀ ਆ, ਪਰ ਮੈਂ ਕਹਿ ਦਿੰਦਾ ਹੁੰਦਾ ਫਿਰ ਵੀ ਕਈ ਵਾਰੀ ਊਂ ਜਿਵੇਂ ਫੋਨ ਜੇ ਕੱਟਣ ਲੱਗੇ ਨਾ ਵੀ ਪਤਾ ਨਹੀਂ ਸੁਣਿਆ ਹੋਣਾ ਨਹੀਂ ਹੋਣਾ, ਹਾਂਜੀ ਚਲੋ ਠੀਕ ਆ, ਓਕੇ ਬਾਏ, ਓਕੇ ਓਕੇ, ਵੀ ਪਤਾ ਜਿਹਾ ਵੀ ਨਹੀਂ ਲੱਗਿਆ ਤੇ ਕਹਿ ਵੀ ਦਿੱਤਾ।
ਹਾਂ। ਅੱਛਾ ਅੱਛਾ, ਵੀ ਕਹਿ ਵੀ ਦਿੱਤੀ। ਠੀਕ ਹੈ,
ਪਰ ਇਹ ਹੈ ਚੀਜ਼ ਇਹ ਰਹਿੰਦੀ ਆ ਮੈਨੂੰ ਲੱਗਦਾ।
ਇਹ ਰਹਿੰਦੀ ਹੈ ਨਾ। ਅਗਰ ਮੈਂ ਤੁਹਾਨੂੰ ਇੱਕ ਸਿੰਪਲ ਡੈਫੀਨੇਸ਼ਨ ਪੁੱਛਾਂ ਵੀ ਪਿਓ ਕੀ ਹੁੰਦਾ?
ਮੈਨੂੰ ਲੱਗਦਾ ਜੀ ਪਿਓ ਤਾਂ ਸਾਰਾ ਕੁਛ ਹੀ ਆ।